ਜੇ ਵੀਰੇ ਆਪਾਂ ਕਿਸੇ ਕੰਪਨੀ ਨਾਲ ਐਗਰੀਮੈਂਟ ਕਰਦੇ ਆ ਹਨਾ, ਜਿਵੇਂ ਹੁਣ ਤੁਸੀਂ ਪਿੱਛੇ ਜਿਹੜੀ ਡੈਰੀ ਦੇਖਦੇ ਹੋ, ਇਹ ਵੀਰੇ Nestle company ਨਾਲ ਐਗਰੀਮੈਂਟ ਆ ਵੀਰ ਹੋਰਾਂ ਦਾ। ਤੇ ਆਜੋ ਤੁਹਾਨੂੰ ਆਪਾਂ ਇਹਦੇ ਬੈਨੀਫਿਟ ਦੱਸ ਦਿੰਦੇ ਆ ਵੀ ਕੀ ਕੀ ਬੈਨੀਫਿਟ ਦੇ ਹਨਾ। ਜਿਹੜਾ ਵੀ ਸਾਰਾ ਸਿਸਟਮ ਆ ਵੀਰੇ ਇਹ ਕੰਪਨੀ ਦੀ ਆ। ਜਿਹੜਾ ਹੁਣ ਆਹ ਪ੍ਰੋਜੈਕਟ ਆ, ਇਹਦੇ ਵਿੱਚ ਦੁੱਧ ਖਰਾਬ ਨਹੀਂ ਹੁੰਦਾ ਹਨਾ। ਕੋਈ ਉਹ ਰੋਜ਼-ਰੋਜ਼ ਨਹੀਂ ਲੈਣ ਆਉਂਦੇ, ਤੀਜੇ ਦਿਨ ਇਹਨੂੰ ਚੱਕਣ ਆਉਂਦੇ ਨੇ ਵੀਰੇ ਦੁੱਧ ਨੂੰ, ਤੀਜੇ ਲਾ ਲਓ ਦੂਜੇ ਲਾ ਲਓ ਹਨਾ, ਜਿਵੇਂ ਇਹਨਾਂ ਨੂੰ ਪਤਾ ਲੱਗਦਾਗਾ। ਸਾਰਾ ਇੱਧਰ ਰੂਮ ਬਣਿਆ, ਮੋਟਰ ਆ, ਸਾਰਾ ਕੁਝ ਹਨਾ। ਤੇ ਦੂਜਾ ਨੰਬਰ ਆਪਾਂ ਜਿਹੜਾ ਉੱਤੇ ਪ੍ਰੋਜੈਕਟ ਲੱਗਿਆ ਵੀਰੇ ਪਾਣੀ ਗਰਮ ਵਾਲਾ, ਇਹ ਵੀ ਕੰਪਨੀ ਨੇ ਲਾ ਕੇ ਦਿੱਤਾ ਗਾ ਸਾਰਾ। ਤੇ ਬਾਕੀ ਸਿਰੇ ਆਪਾਂ ਵੀਰ ਤੋਂ ਪੁੱਛਣਾ ਵੀਰੇ, ਇਹ ਜਿਹੜਾ ਉੱਪਰ ਪ੍ਰੋਜੈਕਟ ਹੈ ਕਿੰਨੇ ਦਾ ਹੈਗਾ?
ਇਹ ਜੇ ਆਪਾਂ ਨੂੰ ਤਾਂ ਪਤਾ ਨਹੀਂ ਵੀ ਕਿੰਨੇ ਦਾ, ਵੀ ਉਹਨਾਂ ਆਪੇ ਫ੍ਰੀ ਲਾ ਕੇ ਗਏ ਆ।
ਠੀਕ ਹੈ।
ਉਹ ਕਮਰੇ ਕਿਰਾਇਆ ਵੀ ਦਿੰਦੇ ਆ ਜਿਹੜਾ ਕਮਰਾ ਆਪਾਂ ਪਾਇਆ।
ਅੱਛਾ, ਜਿਹੜਾ ਕਮਰਾ ਵੀਰ ਕਹਿੰਦਾ ਕਮਰੇ ਦਾ ਕਿਰਾਇਆ ਹੀ ਮਿਲਦਾ ਆਪਾਂ ਨੂੰ ਤਾਂ, ਠੀਕ ਹੈ ਨਾ, ਸਾਰਾ ਕੁਝ ਉਹਨਾਂ ਦਾ। ਤੁਹਾਡੇ ਨਾਲ ਵੀਰੇ ਪੰਜ ਸਾਲ ਦਾ ਐਗਰੀਮੈਂਟ ਕੀਤਾਗਾ?
ਹਾਂ, ਪੰਜ ਸਾਲ ਦਾ ਵੀ।
ਪੰਜ ਸਾਲ ਅੱਗੇ ਦੁੱਧ ਸਾਨੂੰ ਪਾਉਣਾ ਹਨਾ।
ਹਾਂ ਹਾਂ, ਪੰਜ ਸਾਲ।
ਸੋ ਵੀਰ ਉਹਨਾਂ ਨੇ ਇਧਰ ਡੈਰੀ ਫਾਰਮ ਆ। ਜੇ ਤੁਹਾਨੂੰ ਵੀਰੇ ਇਹ ਪ੍ਰੋਜੈਕਟ ਬਾਰੇ ਹੋਰ ਜਾਣਕਾਰੀ ਚਾਹੀਦੀ ਆ ਤਾਂ ਕਮੈਂਟ ਕਰਕੇ ਦੱਸਿਓ, ਆਪਾਂ ਤੁਹਾਨੂੰ ਹੋਰ ਫਿਰ ਇੱਕ ਲੰਮੀ ਵੀਡੀਓ ਲੈ ਕੇ ਆਵਾਂਗੇ, ਆਪਣੇ ਚੈਨਲ ਦੀ ਪਾ ਲਾਂਗੇ। ਚੈਨਲ ਨੂੰ ਕਰ ਲਓ ਫੋਲੋ ਵੀਰੇ, Jass Hirke। ਇਹ ਪ੍ਰੋਜੈਕਟ ਵੀਰੇ ਬਹੁਤ ਰੁਪਈਏ ਲੱਗਦਾ, ਜਿੱਥੋਂ ਤੱਕ ਤੁਹਾਨੂੰ ਮੈਂ ਕਹਦਾ ਵੀ ਘੱਟੋ ਘੱਟ ਪੰਜਾਹ ਹਜ਼ਾਰ ਰੁਪਈਆ ਇਕੱਲੇ ਉਹ ਤੇ ਲੱਗ ਜਾਂਦਾ ਪਾਣੀ ਗਰਮ ਵਾਲੇ ਤੇ, ਇੰਨਾ ਕਿ ਮੈਨੂੰ ਪਤਾ ਹੈਗਾ। ਤੇ ਦੂਜਾ ਨੰਬਰ ਇੱਧਰ ਵੀਰ ਹੋਣਾਂ ਦੀਆਂ ਗਾਵਾਂ ਨੇ। ਵੀਰੇ ਕਿੰਨੀਆਂ ਗਾਵਾਂ ਆਪਣੇ ਕੋਲੇ?
ਸੱਠ ਪਸ਼ੂ ਆ ਆਪਣੇ ਕੋਲ ਸਾਰੇ।
ਵੀਰ ਉਹਨਾਂ ਕੋਲੇ ਵੀਰੇ ਸੱਠ ਪਸ਼ੂ ਨੇ,
ਤੀਹ ਦੁੱਧ ਵਾਲੇ ਆ, ਤੀਹ ਊਂ ਦੂਜੇ ਵੱਛੀਆਂ ਰੱਖੀਆਂ।
ਤੀਹ ਦੁੱਧ ਵਾਲੇ, ਤੀਹ ਦੂਜੇ ਨੇ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।